ਇੱਕ ਕੁੱਤੀ ਆਪਣੇ ਬੱਚਿਆਂ ਨੂੰ ਖੜ ਖੜ ਕੇ ਦੁੱਧ ਚੁੰਘਾਉਂਦੀ ਏ। ਇੱਥੇ ਮੁੰਡੇ ਕੁੜੀ ਵਿੱਚ ਫਰਕ ਨਹੀਂ, ਇਹ ਸਬਕ ਸਾਨੂੰ ਸਿਖਾਉਂਦੀ ਏ। ਕੋਈ ਹੱਥ ਲਾਵੇ ਕਤੂਰਿਆਂ ਨੂੰ, ਉਹ ਗੱਲ ਨੂੰ ਸਿੱਧੀ ਆਉਂਦੀ ਏ। ਇੱਥੇ ਧੀ ਜੰਮ ਪਏ ਕਿਸੇ ਮਾਂ ਦੇ ਘਰ, ਉਹ ਝਾੜੀਆਂ ਵਿੱਚ ਸੁੱਟ ਆਉਂਦੀ ਏ। ਇੱਕ ਹੱਥ ਨਾ ਲਾਉਣ ਦੇਵੇ ਕਤੂਰਿਆਂ ਨੂੰ, ਦੂਜੀ ਕਤਲ ਆਪ ਕਰਾਉਂਦੀ ਏ। ਗਿੱਲ ਸਰਦਾਰਾ, ਇੱਥੇ ਕੁੱਤੇ ਚੰਗੇ ਬੰਦਿਆਂ ਨਾਲੋਂ, ਇਹ ਗੱਲ ਸਮਝਣ ਆਉਂਦੀ ਏ। ਦੋਸਤੋ, ਸਮਾਂ ਦਿਨੋਂ ਦਿਨ ਇੰਨਾ ਕਿ ਭਿਆਨਕ ਹੋ ਗਿਆ ਏ ਕਿ ਅੱਜ ਦੇ ਸਮੇਂ ਦੇ ਵਿੱਚ ਜਾਨਵਰ ਇਨਸਾਨ ਨਾਲੋਂ ਜ਼ਿਆਦਾ ਬਿਹਤਰ ਨੇ, ਜ਼ਿਆਦਾ ਸਮਝਦਾਰ ਨੇ। ਉਹ ਪਰਮਾਤਮਾ ਦੀ ਰਜ਼ਾ ਨੂੰ ਅਤੇ ਉਸ ਦੀ ਕੁਦਰਤ ਨੂੰ ਪਹਿਚਾਣਦੇ ਨੇ। ਕੁੱਤੀ ਆਪਣੇ ਦ- ਬੱਚਿਆਂ ਨੂੰ ਦੁੱਧ ਪਿਆਉਂਦੀ ਹੋਈ ਕਦੇ ਵੀ ਕੋਈ ਫਰਕ ਨਹੀਂ ਰੱਖਦੀ।